ਆ ਜਾਓ। ਮੈਮ, ਨਾਲ ਹੋ ਜਾਓ।
ਜੱਗ ਵਿੱਚ ਕਰੋ ਵਿਦਿਆ ਦਾ। ਪੜੋ ਸਾਰੇ, ਪੜੋ ਸਾਰੇ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ। ਅਨਪੜ੍ਹਤਾ ਦਾ ਇੱਕੋ ਹੱਲ, ਚਲੋ ਚੱਲੀਏ ਸਕੂਲ ਵੱਲ। ਅਨਪੜ੍ਹਤਾ ਦਾ ਇੱਕੋ ਹੱਲ, ਚਲੋ ਚੱਲੀਏ ਸਕੂਲ ਵੱਲ। ਅੱਧੀ ਰੋਟੀ ਖਾਵਾਂਗੇ, ਸਕੂਲ ਜ਼ਰੂਰ ਜਾਵਾਂਗੇ। ਅੱਧੀ ਰੋਟੀ ਖਾਵਾਂਗੇ, ਅੱਧੀ ਰੋਟੀ ਖਾਵਾਂਗੇ। ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਕਰੋ ਸਾਰੇ ਪੜ੍ਹਾਈ।
ਸਰਕਾਰੀ ਸਕੂਲਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਜਿੱਥੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਇੰਨੀਆਂ ਇੰਨੀਆਂ ਫੀਸਾਂ ਦੇ ਰਹੇ ਹੋ, ਆਪਣੇ ਬੱਚਿਆਂ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਦਿੜ੍ਹਬਾ ਵਿਖੇ ਦਾਖਲ ਕਰਵਾਓ। ਆਓ, ਮੋਸਟ welcome, ਜਦੋਂ ਮਰਜ਼ੀ ਆਓ ਸਾਡੇ ਸਕੂਲ ਵਿੱਚ, ਤੁਹਾਡਾ ਸਵਾਗਤ ਹੈ ਜੀ। ਸਕੂਲ ਨੂੰ ਦੇਖੋ, ਪਰਖੋ ਔਰ ਫਿਰ ਦੱਸੋ ਤੁਸੀਂ, ਔਰ ਕਿਰਪਾ ਕਰਕੇ ਆਪਣੇ ਬੱਚੇ ਨੂੰ ਸਾਡੇ ਸਕੂਲ 'ਚ ਜ਼ਰੂਰ ਜ਼ਰੂਰ ਦਾਖਲ ਕਰਵਾਓ। ਤੁਹਾਡੇ ਸਭਨਾਂ ਅੱਗੇ ਬੇਨਤੀ ਹੈ ਜੀ, ਆਪਣੇ ਬੱਚੇ ਦਾ ਭਵਿੱਖ ਸੰਵਾਰੋ, ਨੁਹਾਰ ਬਦਲੋ ਬੱਚੇ ਦੀ, ਉਹਦੀ ਜ਼ਿੰਦਗੀ ਸੰਵਾਰੋ। ਧੰਨਵਾਦ।
ਸਕੂਲ ਵੱਲੋਂ ਰੈਲੀ ਕੱਢੀ ਜਾ ਰਹੀ ਹੈ, ਕਿਸ ਪਰਪਜ਼ ਲਈ ਜਿਹੜੀ ਰੈਲੀ ਕੱਢੀ ਗਈ ਹੈ?
ਇਹ ਰੈਲੀ ਜੀ ਸਕੂਲ ਵਿੱਚ ਨਵੇਂ ਦਾਖਲੇ ਸ਼ੁਰੂ ਹੋ ਚੁੱਕੇ ਆ। ਦਾਖਲਾ ਮੁਹਿੰਮ ਲਈ ਅਸੀਂ ਮਤਲਬ ਰੈਲੀ ਕੱਢ ਰਹੇ ਹਾਂ, ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰ ਸਕੀਏ। ਅੱਗੇ ਸਾਡੇ ਕੋਲ ਪੌਣੇ ਚਾਰ ਸੌ ਬੱਚਾ ਹੈ, ਸਾਡੀ ਕੋਸ਼ਿਸ਼ ਹੈ ਕਿ ਸਾਢੇ ਪੰਜ ਸੌ ਤੋਂ ਉੱਪਰ ਲੈ ਜਾ ਸਕੀਏ।
ਕਿ ਤੁਹਾਡੇ ਸਕੂਲ ਦੇ ਵਿੱਚ ਲਗਾਉਣ ਕੀ ਤੁਸੀਂ ਫੈਸਿਲਿਟੀਆਂ ਦੇ ਰਹੇ ਹੋ?
ਕਾਰਨ ਜੀ ਬਹੁਤ ਹੀ ਕਾਰਨ, ਕਾਫੀ ਕਾਰਨ ਨੇ, ਜਿੱਦਾਂ ਸਾਰਾ ਸਟਾਫ ਵੈਲ ਐਜੂਕੇਟਡ ਹੈ। ਸਾਡੇ ਕੋਲ ਕੰਪਿਊਟਰ ਰੂਮ ਨੇ, ਅਸੀਂ ਤਿਆਰ ਕਰਵਾ ਲਏ ਹੈ ਕੰਪਿਊਟਰ ਰੂਮ, ਲਾਇਬ੍ਰੇਰੀ ਰੂਮ ਹੈ। ਹਰ ਕਮਰੇ ਦੇ ਵਿੱਚ ਸਮਾਰਟ ਸਮਾਰਟ ਰੂਮ ਬਣਾ ਰੱਖਿਆ ਅਸੀਂ। ਹਰ ਕਮਰੇ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਹੈ, ਪੈਨਲ ਲੱਗੇ ਹੋਏ ਨੇ, ਜਿਹਦੇ ਤੇ ਬੱਚੇ ਬਹੁਤ ਹੀ ਆਸਾਨੀ ਨਾਲ ਪੜ੍ਹ ਰਹੇ ਆ। ਟੀਚਰ ਬਹੁਤ ਵਧੀਆ ਵੇ ਨਾਲ ਪੜ੍ਹਾ ਰਹੇ ਆ ਉਹਨਾਂ ਨੂੰ। ਬੱਚਿਆਂ ਨੂੰ ਮਿਡ ਡੇ ਮੀਲ ਫ੍ਰੀ ਮਿਲ ਰਿਹਾ ਹੈ, ਬੱਚਿਆਂ ਨੂੰ ਵਰਦੀਆਂ ਫ੍ਰੀ ਮਿਲ ਰਹੀਆਂ, ਕਿਤਾਬਾਂ ਫ੍ਰੀ ਮਿਲ ਰਹੀਆਂ ਨੇ। ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਆ ਔਰ ਹਰ ਹਫਤੇ ਅਸੀਂ ਇਹਨਾਂ ਨੂੰ ਫਰੂਟ ਦੇ ਰਹੇ ਹਾਂ ਬੱਚਿਆਂ ਨੂੰ। ਬੱਚੇ ਦੀ ਜਿੱਥੇ ਸਿਹਤ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ ਔਰ ਬੱਚੇ ਦੀ ਐਜੂਕੇਸ਼ਨ ਦਾ ਵੀ ਪੂਰਾ ਪੂਰਾ ਖਿਆਲ ਰੱਖਿਆ ਜਾ ਰਿਹਾ।
ਕਿਹੜੀ ਕਲਾਸ ਦੇ, ਕਿਹੜੀ ਜਮਾਤ ਦੇ ਜਿਹੜੇ ਦਾਖਲੇ ਤੁਹਾਡੇ ਵੱਲੋਂ ਸ਼ੁਰੂ ਜਿਹੜੇ ਕੀਤੇ ਗਏ ਨੇ?
ਦਾਖਲੇ ਜੀ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਕਿਸੇ ਵੀ ਕਲਾਸ ਦਾ ਤਿੰਨ ਸਾਲ ਤੋਂ ਲੈ ਕੇ ਬੱਚਾ ਗਿਆਰਾਂ ਸਾਲ ਤੱਕ ਸਾਡੇ ਕੋਲ ਦਾਖਲ ਹੋ ਸਕਦਾ ਹੈ ਜੀ।
ਅ, ਦਿੜ੍ਹਬਾ ਸ- ਪਿੰਡ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰਿਆਂ ਦੇ ਬੱਚੇ ਆਪਣੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ, ਜਿੱਥੇ ਇੰਨੀਆਂ ਇੰਨੀਆਂ ਫੀਸਾਂ ਦੇ ਰਹੇ ਆ, ਉਹ ਇੱਥੇ ਸਾਡੇ ਕੋਲ ਉਹਨਾਂ ਨੂੰ ਕੋਈ ਫੀਸ ਫੀਸ ਦੇਣ ਦੀ ਲੋੜ ਨਹੀਂ ਹੈ। ਸੋ ਕਿਰਪਾ ਕਰਕੇ ਸਾਡੇ ਸਕੂਲ ਵਿੱਚ ਬੱਚਾ ਬੱਚਾ ਦਾਖਲ ਕਰਵਾਓ।
ਮਾਂ-ਬਾਪ ਨੂੰ ਕੀ ਅਪੀਲ ਕਰਦੇ ਹੋ ਕਿ ਤੁਹਾਡੇ ਸਕੂਲ ਦੇ ਵਿੱਚ ਲਾਏ ਜਾਣ? ਕੋਈ ਵਜ਼ੀਫਾ ਵਗੈਰਾ ਜਾਂ ਕੁਝ ਹੋਰ ਐਵੇਂ ਦੀਆਂ ਸਹੂਲਤਾਂ ਵੀ ਹੈਗੀਆਂ ਨੇ?
ਹਾਂਜੀ ਹਾਂਜੀ ਬੱਚਿਆਂ ਨੂੰ ਵਜ਼ੀਫੇ ਵੀ ਟਾਈਮ ਟੂ ਟਾਈਮ ਆ ਰਹੇ ਨੇ ਔਰ ਬਾਕੀ ਹਰ ਤਰ੍ਹਾਂ ਦਾ ਅਲੱਗ-ਅਲੱਗ ਤਰ੍ਹਾਂ ਦੇ ਵਜ਼ੀਫੇ ਆ ਰਹੇ ਨੇ ਬੱਚੇ ਨੂੰ, ਜਿਸ ਤਰ੍ਹਾਂ ਉਹ ਕੋਈ ਵੀ ਕੁਆਲਿਟੀ, ਕੈਟਾਗਰੀ ਜੋ ਵੀ ਹੈ, ਹਰ ਤਰ੍ਹਾਂ ਨਾਲ ਮਤਲਬ ਸਰਕਾਰ ਵੱਲੋਂ ਵਜ਼ੀਫੇ ਵੀ ਦਿੱਤੇ ਜਾ ਰਹੇ ਹੈ ਔਰ ਬ- ਬਹੁਤ ਸਾਰੀਆਂ ਨੇ। ਬਾਕੀ ਮੈਂ ਬੇ- ਮਾਪਿਆਂ ਨੂੰ ਬੇਨਤੀ ਵੀ ਕਰਦੀ ਹਾਂ, ਮਾਤਾ ਪਿਤਾ ਨੂੰ, ਆਪ ਆਉਣ, ਸਕੂਲ ਵਿੱਚ ਵਿਜ਼ਿਟ ਕਰਨ, ਆ ਕੇ ਦੇਖਣ ਕਿੱਦਾਂ ਪੜ੍ਹਾਈ ਹੋ ਰਹੀ ਹੈ, ਕੀ ਡਿਸਪਲਿਨ ਹੈ, ਕਿੱਦਾਂ ਮੇਨਟੇਨ ਕੀਤਾ ਜਾ ਰਿਹਾ ਸਾਰਾ ਕੁਝ। ਫਿਰ ਉਸ ਤੋਂ ਬਾਅਦ ਫੈਸਲਾ ਕਰਨ, ਆਪਣੇ ਬੱਚੇ ਨੂੰ ਸਾਡੇ ਕੋਲ ਦਾਖਲ ਕਰਵਾਉਣ। ਦਾਖਲਾ ਮੁਹਿੰਮ ਜੀ ਸਾਡਾ ਹੈ ਤਾਂ ਅੱਜ ਤੋਂ ਸ਼ੁਰੂ ਹੈ ਔਰ ਅੱਜ ਤੋਂ ਬਾਅਦ ਅਸੀਂ ਮਤਲਬ ਇਕੱਤੀ ਮਾਰਚ ਤੱਕ ਹੈ ਸਾਡੇ ਕੋਲ, ਮਤਲਬ ਅਪ੍ਰੈਲ 'ਚ ਦਾਖਲੇ ਸ਼ੁਰੂ ਨੇ, ਬਟ ਸਾਡੇ ਲਈ ਤਾਂ ਇਹ ਹੈ ਕਿ ਸਤੰਬਰ ਤੱਕ ਅਸੀਂ ਦਾਖਲੇ ਕਰਦੇ ਹੀ ਰਹਿਣੇ ਹੁੰਦੇ ਆ। ਔਰ ਵੈਸੇ ਵੀ ਸਰਕਾਰੀ ਸਕੂਲ 'ਚ ਅਸੀਂ ਕਦੇ ਵੀ ਦਾਖਲਾ ਰੋਕਦੇ ਨਹੀਂ ਹੈ। ਉਦੋਂ ਬਾਅਦ ਵੀ ਅਰਜੈਂਟ ਕੋਈ ਦਾਖਲੇ ਆ ਜਾਂਦੇ ਆ ਤਾਂ ਅਸੀਂ ਦਾਖਲ ਕਰਦੇ ਹੀ ਆ ਬੱਚੇ।
ਮਾਂ-ਬਾਪ ਕੀ ਕੀ ਕਾਗਜ਼ ਪੱਤਰ ਲੈ ਕੇ ਆਉਣ, ਕੀ ਕੀ ਡਾਕੂਮੈਂਟ ਨੂੰ ਚਾਹੀਦੇ ਆ ਜਦੋਂ ਦਾਖਲਾ ਕਰਦੇ ਹੋ ਤੁਸੀਂ?
ਡਾਕੂਮੈਂਟ ਜੀ ਬੱਚੇ ਨੂੰ ਜਿਵੇਂ ਆਧਾਰ ਕਾਰਡ ਔਰ ਜਨਮ ਪੱਤਰੀ, ਇਹ ਤੋਂ ਇਲਾਵਾ ਅਸੀਂ ਹੋਰ ਕੁਝ ਨਹੀਂ ਮੰਗਦੇ। ਔਰ ਅਗਰ ਜਨਮ ਪੱਤਰੀ ਹੀ ਇਕੱਲੀ ਹੈ, ਉਹਦੇ ਤੇ ਵੀ ਅਸੀਂ ਬੱਚੇ ਨੂੰ ਦਾਖਲ ਕਰਦੇ।
ਕੀ ਨਾਮ ਹੈ ਜੀ?
ਨਾਮ ਜੀ ਹਰਮਨਪ੍ਰੀਤ ਸਿੰਘ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਪੰਜਵੀਂ ਜਮਾਤ ਜੀ।
ਕਿਹੜਾ ਸਕੂਲ ਹੈ ਜੀ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦਿੜ੍ਹਬਾ ਜੀ।
ਕੀ ਕੀ ਸਹੂਲਤਾਂ ਨੇ ਜਿਹੜੀਆਂ ਤੁਹਾਨੂੰ ਤੁਹਾਡੇ ਸਕੂਲ ਦੇ ਵਿੱਚ ਮਿਲਦੀਆਂ ਨੇ?
ਸਾਨੂੰ ਜੀ ਸਾਡੇ ਸਕੂਲ 'ਚ ਸਭ ਕੁ ਸਭ ਕੁਝ ਮਿਲਦਾ ਹੈ, ਜਿਵੇਂ ਵਰਦੀ, ਫੀਸ ਸਾਨੂੰ ਨਹੀਂ ਦੇਣੀ ਪੈਂਦੀ, ਫਰੀ ਫਰੀ ਦਾਖਲੇ, ਠੀਕ ਹੈ ਜੀ, ਅਤੇ ਮਿਡ ਡੇ ਮੀਲ ਜੀ ਸਾਨੂੰ ਰੋਜ਼ ਖਵਾਉਂਦੇ ਆ ਜੀ ਅੱਧੀ ਛੁੱਟੀ ਵੇਲੇ ਜੀ।
ਮਿਡ ਡੇ ਵਿੱਚ ਕੀ ਕੀ ਕੁਝ ਖਾਣ ਨੂੰ ਮਿਲਦਾ ਆਪ ਜੀ ਨੂੰ?
ਸਾਨੂੰ ਜੀ ਦਾਲ ਰੋਟੀ ਜੀ, ਚਾਵਲ ਜੀ, ਕੜ੍ਹੀ ਚੌਲ ਜੀ ਅਤੇ ਖੀਰ ਅਤੇ ਸੂਜੀ ਦਾ ਕੜਾਹ ਜੀ, ਬਹੁਤ ਆਦਿ ਮਿਲਦੇ ਨੇ ਜੀ।
ਅੱਜ ਤੁਸੀਂ ਬੱਚੇ ਦਾਖਲ ਕਰਵਾਉਣ ਜਾ ਰਹੇ ਹੋ, ਤੁਸੀਂ ਆਪਣੇ ਭੈਣ ਭਾਈ ਜਾਂ ਵਿਹੜੇ ਦੇ ਵਿੱਚ ਜਾਓਗੇ ਤਾਂ ਕੀ ਕਹੋਗੇ ਉਹਨਾਂ ਦੇ ਮਾਂ-ਬਾਪ ਨੂੰ ਵੀ ਕਿਉਂ ਦਾਖਲ ਕਰਵਾਓ ਤੁਸੀਂ ਬੱਚੇ?
ਕਿਉਂਕਿ ਜੀ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ ਜੀ, ਉਹ ਜੀ ਸਰਕਾਰੀ ਸਕੂਲਾਂ ਵਾਂਗੂ ਹੀ ਬਣ ਗਏ ਨੇ ਜੀ।
ਵੈ- ਪ੍ਰਧਾਨ ਜੀ, ਅੱਜ ਪ੍ਰਾਇਮਰੀ ਸਕੂਲ ਵੱਲੋਂ ਦਾਖਲਾ ਮੁਹਿੰਮ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ, ਰੈਲੀ ਕੱਢੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਹਨੂੰ?
ਮੈਂ ਪ੍ਰਾਇਮਰੀ ਸਕੂਲ ਦੇ ਜਿਹੜੇ ਮੈਡਮ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਸਾਡੇ ਮੁਹੱਲਿਆਂ ਦੇ ਵਿੱਚ ਜਾ ਕੇ ਸਾਡੇ ਲੋਕਾਂ ਨੂੰ ਜਾਗਰਤ ਕਰ ਰਹੇ ਨੇ। ਸੋ ਕਿ ਮੈਂ ਸਕੂਲ ਦੇ ਵਿੱਚ ਬਹੁਤ ਵਾਰੀ ਗਿਆ, ਸਕੂਲ ਦੇ ਵਿੱਚ ਇੰਨੀ ਵਧੀਆ ਸਫਾਈ ਅਤੇ ਖਾਣਾ ਬੱਚਿਆਂ ਨੂੰ ਖਵਾਉਣਾ, ਮੈਂ ਬਹੁਤ ਵੱਡੀ ਆਪਦੇ ਆਪ ਨੂੰ ਖੁਸ਼ੀ ਮਹਿਸੂਸ ਕਰਦਾ ਵੀ ਇਹੋ ਜਿਹੇ ਟੀਚਰ ਸਾਹਿਬਾਨ ਹੋਣ ਜਿਹੜੇ ਕਿ ਬੱਚਿਆਂ ਨੂੰ ਵਧੀਆ ਪੜ੍ਹਾਈ ਦੇਣ ਔਰ ਵਧੀਆ ਖਾਣਾ ਦੇਣ।
ਮੈਂ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਕੱਲੇ ਇਕੱਲੇ ਬੜੀ ਅੱਜ ਅ, ਪੱਤਰਕਾਰ ਸਾਹਿਬ, ਬੜੀ ਮਿਹਨਤ ਦੀ ਗੱਲ ਹੈ ਵੀ ਮਹੱਲੇ ਮਹੱਲੇ ਜਾ ਕੇ, ਵੀਹੀ ਵੀਹੀ ਜਾ ਕੇ ਲੋਕਾਂ ਨੂੰ ਜਾਗਰਤ ਕਰਨਾ, ਲੋਕਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਜਾਗਰਤ ਕਰਕੇ ਸਕੂਲ ਦੇ ਵਿੱਚ ਦਾਖਲਾ ਦੇਣਾ, ਇਹ ਇੱਕ ਪ੍ਰਾਈਵੇਟ ਸਕੂਲਾਂ ਦਾ ਕੰਮ ਹੁੰਦਾ ਹੈ। ਮੈਂ ਸਮਝਦਾ ਕਿ ਮੈਡਮਾਂ ਦਾ ਬਹੁਤ ਵੱਡਾ ਉਪਰਾਲਾ ਕਿ ਸਰਕਾਰੀ ਸਕੂਲ ਦੇ ਬਾਵਜੂਦ ਵੀ ਇਕੱਲੇ ਇਕੱਲੇ ਵੀਹੀ ਜਾ ਰਹੇ ਨੇ।
ਮਾਂ-ਬਾਪ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਸਰਕਾਰੀ ਸਕੂਲ ਦੇ ਵਿੱਚ ਬੱਚੇ ਦਾਖਲ ਕਰਾਏ ਜਾਣ?
ਸੋ ਮੈਂ ਦਿੜ੍ਹਬਾ ਵਾਸੀਆਂ ਨੂੰ ਸਾਰੇ ਹੀ ਵਾ- ਬੇਨਤੀ ਕਰਦਾ, ਵਾਰਡ ਵਾਸੀਆਂ ਨੂੰ ਔਰ ਦਿੜ੍ਹਬਾ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਹੈ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਓ ਕਿਉਂ।